ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਆਪਣੇ Maje Wale ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਵਿਖਾਉਣ ਜਾ ਰਹੇ ਹਾਂ ਜੀ ਆਪਣਾ ਪੰਜਾਬੀ ਵਿਰਸਾ, ਜਿਹੜਾ ਕਾਫੀ ਸਮਾਂ ਪਹਿਲਾਂ ਜਿਹੜਾ ਆਪਣੇ ਕੋਲ ਵਿਸਰ ਚੁੱਕਿਆ ਤੇ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਆਪਣਾ ਪੰਜਾਬੀ ਵਿਰਸਾ ਹੁੰਦਾ ਸੀ, ਉਹਦੀ ਝਲਕ ਆਪਾਂ ਤੁਹਾਨੂੰ ਵਿਖਾਵਾਂਗੇ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਜੇ ਜੀ ਆਪਣੇ ਵੀਰ ਹੋਣੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ?
ਹੋਰ ਭਾਜੀ ਠੀਕ ਠਾਕ ਹੋ?
ਵਧੀਆ ਵਧੀਆ ਭਾਜੀ।
ਇਹ ਵੀਰ ਹੋਣਾ ਨੇ ਤੁਸੀਂ ਦੇਖ ਸਕਦੇ ਜੀ ਇੱਕ ਰੇਹੜੀ ਤਿਆਰ ਕੀਤੀ ਆ ਜੀ, ਤੇ ਬਾਕੀ ਆਪਣਾ ਇਹ ਮਜ਼ਦੂਰੀ ਦਾ ਕੰਮ ਕਰਦੇ ਆ ਤੇ ਰੇਹੜੀ ਇਹਨਾਂ ਨੇ ਆਖੋ ਤਿਆਰ ਕੀਤੀ ਆ ਤੇ ਜੋ ਆਪਣੇ ਪੰਜਾਬੀ ਵਿਰਸਾ ਉਹ ਇਹਨਾਂ ਨੇ ਰੇਹੜੀ ਦੇ ਉੱਤੇ ਆਪਣਾ ਵਿਖਾਇਆ ਵਾ। ਤੇ ਭਾਜੀ ਇਹ ਆਪਣਾ ਕਦੋਂ ਤਿਆਰ ਕੀਤੀ ਤੁਸੀਂ ਜੀ?
ਇਹ ਰੇਹੜੀ ਬਣਾਈ ਨੂੰ ਭਾਜੀ ਹੋਈ ਗਏ 2.5 ਕੁ ਸਾਲ, ਤੇ ਉਦੋਂ ਬਾਅਦ ਨਾ ਆਪਾਂ ਇਹ ਸੋਚਿਆ ਵੀ ਪੰਜਾਬ ਜੇ ਪੁਰਾਣਾ ਕਲਚਰ, ਆਪਣਾ ਪੰਜਾਬੀ ਵਿਰਸਾ ਵਾ, ਇਹ ਪੁਰਾਣੇ ਵਿਰਾਸਤ ਤੇ ਲੋਕ ਭੁੱਲ ਚੁੱਕੇ ਆ, ਵੀ ਆਪਾਂ ਲਾਈਏ ਇਹਨੂੰ ਵੇਖ ਕੇ ਦੁਬਾਰਾ ਤੋਂ ਲੋਕਾਂ ਨੂੰ ਚੇਤਾ ਕਰਾਈਏ ਤੇ ਪੁਰਾਣਾ ਵੇਲਾ ਲਈਏ। ਜਿੱਦਾਂ ਵੀਰ ਜੀ ਸਾਈਕਲ ਦੋਧੀਆਂ ਵਾਲਾ ਆਹ ਦੋਧੀ ਵੀ ਤੁਹਾਨੂੰ ਪਤਾ ਉਦੋਂ ਸਾਈਕਲ ਦੇ ਦੁੱਧ ਇਕੱਠਾ ਕਰਦੇ ਹੁੰਦੇ ਸੀ, ਉਹ ਦੋਨੇ ਰੱਖ ਲਾਣੇ ਮਗਰ ਸਾਈਕਲ ਦੇ ਦੁੱਧ ਇਕੱਠਾ ਕਰਨਾ।
ਅੱਛਾ ਜੀ, ਇਹ ਠੀਕ ਆ ਜੀ।
ਹੁਣ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਜੋ ਭੁੱਲ ਚੁੱਕੇ ਆ ਭਾਜੀ।
ਵਾਹ ਜੀ ਵਾਹ। ਤੇ ਇਹ ਤੋਂ ਅੱਗੇ ਭਾਜੀ ਕੀ ਜੇ?
ਜਿੱਦਾਂ ਆਪਾਂ ਇਹ ਤੋਂ ਅੱਗੇ ਭਾਜੀ ਆ ਕੱਚੇ ਘਰਾਂ ਦੇ ਪ੍ਰਿੰਟ ਲਾਏ, ਜਿੱਦਾਂ ਆਪਣੀਆਂ ਸਵਾਣੀਆਂ ਕੱਚੇ ਘਰਾਂ ਨਾਲ ਤੁਹਾਨੂੰ ਪਤਾ ਅੱਗ ਬਾਲ ਕੇ ਕੰਮ ਕਰਦੀਆਂ ਹੁੰਦੀਆਂ ਸੀ। ਹੁਣ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਚਲੋ ਲੋਪ ਹੋ ਗਈਆਂ। ਆਹ ਕੱਚੇ ਘਰਾਂ ਦੇ ਪ੍ਰਿੰਟ ਆ, ਜਿੱਦਾਂ ਇਹਨਾਂ ਲਿੰਮਣਾ ਪੋਚਣਾ, ਉਹ ਸਕੂਨ ਅਲੱਗ ਹੁੰਦਾ ਸੀ ਇਹਨਾਂ ਜੋ ਭਾਜੀ ਮਿਲਦਾ ਹੁੰਦਾ ਸੀ।
ਸਹੀ ਆ ਜੀ, ਸਹੀ ਆ। ਵਾਹ ਜੀ ਵਾਹ।
ਅਗਲੇ ਬੰਨੇ ਭਾਜੀ ਕੱਚੇ ਘਰ, ਜਿੱਦਾਂ ਫੱਟੀ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਹਾਂ, ਫੱਟੀ ਤੇ ਊੜਾ ਆੜਾ ਲਿਖਣਾ ਤੁਹਾਨੂੰ ਪਤਾ ਪੂਰਾ।
ਇਹ ਤੇ ਪੂਰਾ ਊੜਾ ਆੜਾ ਭਾਜੀ ਲਿਖਿਆ ਤੁਸੀਂ ਇਹ ਤੇ।
ਹਾਂਜੀ, ਜੋ ਨਵੀਂ ਜਨਰੇਸ਼ਨ ਇਹ ਭਾਜੀ ਭੁੱਲ ਚੁੱਕੀ ਆ
ਸਹੀ ਆ ਭਾਜੀ, ਇਹ ਤੇ ਤੁਸੀਂ ਪੰਜਾਬੀ ਜਿਹੜਾ purana punjab ਹੀ ਆਪਣਾ ਉਹਦੀ ਝਲਕ ਵਿਖਾਤੀ ਜੇ। ਆਖੋ ਹਾਂ ਵਿਹੜਿਆਂ ਦੇ ਵਿੱਚ ਕਿੱਦਾਂ ਮੰਜੀਆਂ ਡਿੱਠੀਆਂ ਤੇ।
ਵੀ ਇੱਦਾਂ ਪੁਰਾਣੇ ਲੋਕ ਰਹਿੰਦੇ ਹੁੰਦੇ, ਸਾਨੂੰ ਪਤਾ।
ਸਹੀ ਆ ਜੀ, ਸਹੀ ਆ। ਖੁੱਲੇ ਵਿਹੜੇ ਆ, ਆ ਵੇਖ ਸਕਦੇ ਜੇ ਤੁਸੀਂ, ਇੱਕ ਝਲਕ ਵੇਖੋ ਜੀ ਪੁਰਾਣੇ ਪੰਜਾਬ ਦੀ। ਤੇ ਜਿਹੜੇ ਜਿਹੜੇ ਸਮੇਂ ਵਿੱਚੋਂ ਨਿਕਲੇ ਉਹਨਾਂ ਨੂੰ ਤੇ ਪਤਾ ਆ। ਤੇ ਅੱਗੇ ਭਾਜੀ ਹੋਰ ਕੀ ਤਿਆਰ ਕੀਤਾ ਜੇ?
ਅੱਗੇ ਭਾਜੀ ਥੱਲੇ ਆਪਾਂ ਪੰਜਾਬੀ ਪੜ੍ਹੋ ਪੰਜਾਬੀ ਲਿਖੋ ਲਿਖਾਇਆ, ਨਾਲ ਪਹਾੜੀ ਲਿਖਾਈ, ਦੁਨੀਆ ਦਾ ਪਹਾੜਾ ਹੁਣ ਚਲੋ ਟੇਬਲ ਚੱਲ ਪਏ ਭਾਜੀ।
ਵਾਹ ਵੀ ਵਾਹ,
ਇਹ ਇੱਕ ਸਾਈਕਲ ਆਏ, ਪਹਿਲਾਂ ਸਾਈਕਲ ਹੁੰਦੇ ਸੀ ਜਿੱਦਾਂ ਆਹ ਮਧਾਣੀ ਰੜੀ ਐਨ ਭਾਜੀ, ਜਿੱਦਾਂ ਆਪਣੀਆਂ ਸਵਾਣੀਆਂ ਪਹਿਲਾਂ ਹੱਥੀਂ ਕੰਮ ਕਰਦੀਆਂ ਹੁੰਦੀਆਂ ਮਧਾਣੀਆਂ ਨਾਲ ਮੱਖਣ ਕੱਢਣਾ।
ਸਹੀ ਆ ਜੀ। ਅੱਛਾ ਜੀ, ਇਹ ਮੱਖਣ ਰਿੜਕਦੀਆਂ ਨਾ ਕੱਢਦੀਆਂ ਇਹ ਚੋਂ।
ਹੁਣ ਸਮੇਂ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਭਾਜੀ। ਜਿੱਦਾਂ ਊੜਾ ਆੜਾ 35 ਅੱਖਰੀ ਲਿਖਾਈ ਆਪਾਂ ਸਾਹਮਣੇ, ਮੇਰਾ ਸੋਹਣਾ ਦੇਸ਼ ਪੰਜਾਬ, ਜਿੱਦਾਂ ਸਵਾਣੀਆਂ ਭਾਜੀ ਕੰਮ ਕਰਦੀਆਂ ਚੁੱਲ੍ਹੇ ਤੇ, ਉਧਰ ਲਾਲਟੈਨ ਨਾਲ ਛਿੱਡੀਆਂ ਵਾ।
ਸਹੀ ਆ ਭਾਜੀ, ਸਹੀ ਆ, ਸਹੀ ਆ ਭਾਜੀ,
ਲਾਲਟੈਨ ਦਾ ਵੀ ਹੁਣ ਤੁਹਾਨੂੰ ਪਤਾ ਸਮੇਂ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਚੁੱਕੀਆਂ, ਹੁਣ ਇਨਵੇਟਰ ਚੱਲ ਪਏ ਭਾਜੀ।
ਸਹੀ ਆ ਜੀ। ਆ ਪਹਿਲੋਂ ਉਹੀ ਹੁੰਦੀ ਸੀ, ਠੀਕ ਸਹੀ ਆ ਜੀ।
ਪੰਜਾਬੀ ਮਾਂ ਬੋਲੀ, ਪੰਜਾਬੀ ਸ਼ਾਨ, ਰੰਗਲਾ ਪੰਜਾਬ ਭਾਜੀ।
ਇਹ ਫੱਟੀ ਲਾਈ ਭਾਜੀ ਤੁਸੀਂ ਨਾਲ?
ਇਹ ਵੀ ਫੱਟੀ ਭਾਜੀ ਸਪੈਸ਼ਲ ਲਾਈ ਮਗਰ ਵੀ।
ਪੰਜਾਬੀਆਂ ਦੀ ਸ਼ਾਨ ਵੱਖਰੀ, ਰੰਗਲਾ ਪੰਜਾਬ।
ਇੱਧਰ ਭਾਜੀ ਸਵਾਣੀ ਆਪਣੀ ਪੋਚਾ ਲਾ ਰਹੀ, ਤੁਹਾਨੂੰ ਪਤਾ ਉਦੋਂ ਖੁਰਾਕਾਂ ਖੁੱਲ੍ਹੀਆਂ ਹੁੰਦੀਆਂ, ਸਵਾਣੀ ਹੱਥੀਂ ਕੰਮ ਕਰਦੇ ਹੁੰਦੀਆਂ, ਕੱਚੇ ਘਰਾਂ ਲਿੰਮਣਾ ਤੇ ਪੋਚਾ ਲਾਉਣਾ। ਹੁਣ ਸਮੇਂ ਹਿਸਾਬ ਨਾਲ ਉਹ ਚੀਜ਼ਾਂ ਭਾਈ ਇਹ ਲੋਪ ਹੋ ਚੁੱਕੀਆਂ ਵਾ।
ਸਹੀ ਆ ਭਾਜੀ, ਸਹੀ ਆ। ਤੇ ਇੱਧਰ ਭਾਜੀ ਕੀ ਲਾਇਆ ਜੀ ਆ?
ਇਹ ਮੰਜਾ ਲਾਇਆ ਭਾਜੀ, ਆਪਣੇ ਵਿਆਹਾਂ ਸ਼ਾਦੀਆਂ ਘਰਾਂ ਦੇ ਪਲੰਘ ਹੁੰਦੇ, ਸ਼ਾਨ ਹੁੰਦੇ ਸੀ।
ਵਾਹ ਵੀ ਵਾਹ, ਸਹੀ ਹੈ ਭਾਜੀ,
ਇਹ ਚਰਖਾ ਭਾਜੀ ਕੇ ਸਵਾਣੀਆਂ ਆਪਣੀਆਂ ਪਹਿਲਾਂ ਕੱਤਦੀਆਂ ਹੁੰਦੀਆਂ, ਜਿੱਦਾਂ ਖੱਦਰ ਦੇ ਖੇਸ ਹੋਣੇ। ਹੁਣ ਇਸ ਸਮੇਂ ਹਿਸਾਬ ਨਾਲ ਉਹ ਜੋ ਚੀਜ਼ਾਂ ਲੋਪ ਹੋ ਚੁੱਕੀਆਂ ਵਾ, ਇਹ ਲੋਪ ਹੋ ਗਈਆਂ ਭਾਜੀ।
ਸਹੀ ਆ। ਲੋਪ ਹੋ ਗਈਆਂ ਭਾਜੀ, ਲੋਪ ਹੁਣ ਚਰਖੇ ਤੇ ਦਿਖਦੇ ਨਹੀਂ ਹੈ ਜੇ।
ਆਹ ਨਲਕਾ ਸਵਾਣੀ ਆਪਣੀ ਗੇਣ ਦੀ ਭਾਜੀ, ਉਹ ਨਲਕੇ ਦਾ ਵੀ ਤੁਹਾਨੂੰ ਪਤਾ ਟ੍ਰੈਂਡ ਖਤਮ ਹੁੰਦਾ ਜਾਂਦਾ ਸਮੇਂ ਦੇ ਹਿਸਾਬ ਨਾਲ। ਇਹ ਚੀਜ਼ਾਂ ਜੋ ਪੁਰਾਣਾ ਪਿਛੋਕੜ ਹੈ, ਦੁਨੀਆ ਭੁੱਲ ਚੁੱਕੀ ਆ ਆਪਣੀ ਭਾਜੀ।
ਸਹੀ ਹੈ ਜੀ, ਸਹੀ ਹੈ।
ਜਿੱਦਾਂ ਕਿਸਾਨ ਆਪਣੇ ਵੀ ਪੁਰਾਣੇ ਬਜ਼ੁਰਗ ਹੋਣੀ ਹੱਥਾਂ ਨਾਲ ਖੇਤੀ ਕਰਦੇ ਹੁੰਦੇ, ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ। ਹੁਣ ਨਾ ਭਾਜੀ ਬਲਦ ਰਹੇ ਨਾ ਹਲ ਰਹੇ, ਮਸ਼ੀਨਰੀ ਯੁੱਗ ਆ ਗਿਆ।
ਹਲ ਚੱਲ ਰਿਹਾ ਜੀ। ਵਾਹ ਜੀ ਵਾਹ।
ਇਹ ਆਪਾਂ ਭਾਜੀ ਸੋਚਿਆ ਵੀ ਕੋਈ ਦੁਨੀਆ ਵੱਖਰਾ ਕਰਕੇ ਵਿਖਾਈਏ, ਪੁਰਾਣਾ ਕਲਚਰ ਆ, ਪੁਰਾਣੀ ਵਿਰਾਸਤ ਆ, ਇਹ ਆਪਣੇ ਨੌਜਵਾਨ ਪੀੜ੍ਹੀ ਭੁੱਲ ਚੁੱਕੀ ਆ।
ਸਹੀ ਹੈ ਭਾਜੀ। ਤੇ ਇਹ ਭਾਜੀ ਆਪਣੇ ਤੁਹਾਡੇ ਦਿਮਾਗ 'ਚ ਕਿੱਦਾਂ ਆ ਵੀ ਇਹ ਚੀਜ਼ ਆਪਣਾ ਰੇਹੜੀ ਤੇ ਤਿਆਰ ਕੀਤੀ ਜਾਵੇ?
ਇਹ ਦਿਮਾਗ 'ਚ ਭਾਜੀ ਸ਼ੌਂਕ ਹੀ ਆਪਾਂ ਨੂੰ ਵੀ ਇਹ ਚੀਜ਼ਾਂ ਨਾਲ ਪਿਆਰ ਸੀ, ਪੁਰਾਣਾ ਪਿਛੋਕੜ ਹੀ ਆਪਣਾ, ਪੁਰਾਣੀ ਵਿਰਾਸਤ ਸੀ, ਇਹ ਲੋਕ ਭੁੱਲ ਚੁੱਕੇ ਸੀ ਭਾਜੀ।
ਸਹੀ ਹੈ।
ਆਪਾਂ ਸੋਚਿਆ ਵੀ ਕੋਈ ਵੇਖੂਗਾ ਰਸਤੇ 'ਚ ਕਿਤੇ ਵੀ ਜਾਂਦੇ ਆ।
ਇਹ ਇੱਧਰ ਭਾਜੀ ਆ ਖੂਹ ਲਾਇਆ ਜੀ, ਹਨਾ?
ਖੂਹ ਲਾਇਆ ਭਾਜੀ ਪੁਰਾਣਾ, ਜਿੱਦਾਂ ਤੁਹਾਨੂੰ ਪਤਾ ਉਦੋਂ ਖੂਹ ਚੱਲਦੇ ਹੁੰਦੇ ਸੀ, ਹੁਣ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਗਈਆਂ।
ਫੋਟੋ ਲਾਈ ਹੈ ਇਹਦੀ।
ਜਿੱਦਾਂ ਚੱਕੀ ਭਾਜੀ, ਉਦੋਂ ਹੱਥ ਨਾਲ ਚੱਕੀ ਚੱਲਦੀ ਹੁੰਦੀ ਸੀ, ਹੁਣ ਅੱਜ ਚੱਕੀ 'ਚ ਬਹੁਤ ਫਰਕ ਆ।
ਵਾਹ ਵੀ ਵਾਹ। ਇਹ ਤੇ ਭਾਜੀ ਤੁਸੀਂ ਸਾਰੀਆਂ ਆਈਟਮਾਂ ਲਾਤੀਆਂ ਜੋ ਮੇਨ ਪੁਰਾਣੇ ਪੰਜਾਬ 'ਚ ਆਪਾਂ
ਇਹ ਭਾਜੀ ਸ਼ੌਂਕ ਹੀ ਆਪਾਂ ਨੂੰ ਇਹਨਾਂ ਚੀਜ਼ਾਂ ਨਾਲ ਵੀ ਕੋਈ ਦੁਨੀਆ ਨੂੰ ਕੋਈ ਵੱਖਰਾ ਕਰਕੇ ਵਿਖਾਈਏ ਭਾਜੀ ਆਪਾਂ।
ਵਰਤਦੇ ਹਨਾ। ਤੇ ਇਹ ਭਾਜੀ ਖਰਚਾ ਕਿੰਨਾ ਆ ਗਿਆ ਤੁਹਾਡੀ ਰੇਹੜੀ ਦੇ ਉੱਪਰ ਪੂਰਾ?
ਖਰਚਾ ਭਾਜੀ ਇਹ ਤੇ ਡੈਕੋਰੇਸ਼ਨ ਦਾ ਮਿਸਤਰੀ ਲੇਬਰ ਪਾ ਕੇ 30,000 ਰੁਪਈਆ ਆ ਹੀ ਗਿਆ ਇਹ, 30,000 ਰੁਪਈਆ ਆ ਗਿਆ।
30,000 ਰੁਪਇਆ ਇੱਥੇ।
ਹਾਂਜੀ ਭਾਜੀ।
ਠੀਕ ਆ। ਤੇ ਇਹ ਤੁਸੀਂ ਮੇਨ ਜਾਂਦੇ ਵੀ ਜੇ ਮੇਲਿਆਂ ਤੇ ਲੈ ਕੇ ਇਹਨੂੰ?
ਹਾਂਜੀ ਭਾਜੀ, ਮੇਲਿਆਂ ਦੇ ਵੀ ਖੜੀ ਦੇ, ਵੱਡੇ ਕਬੱਡੀ ਟੂਰਨਾਮੈਂਟ ਤੇ ਵੱਡੇ ਇਕੱਠ ਕਿਤੇ ਵੀ ਹੋਵੇ ਉੱਥੇ ਖੜੀ ਦੀ ਭਾਜੀ। ਹੁਣ ਗੋਇੰਦਵਾਲ ਸਾਹਿਬ ਮੇਲਾ ਭਾਜੀ, ਉੱਥੇ ਵੀ ਖੜਾਂਗੇ।
ਅੱਛਾ, ਇਹ ਹੁਣ ਤੁਸੀਂ ਗੋਇੰਦਵਾਲ ਸਾਹਿਬ ਚੱਲੇ ਜੇ, ਹਨਾ?
ਖਡੂਰ ਗੋਇੰਦਵਾਲ ਸਾਹਿਬ ਵੀ ਭਾਈ ਜਾਵਾਂਗੇ, ਹਾਂਜੀ ਅੱਜ ਹੀ ਜਾਵਾਂਗੇ। ਖਡੂਰ ਸਾਹਿਬ ਵੀ ਜਾਵਾਂਗੇ ਮੇਲਾ ਤੇ ਕਬੱਡੀ ਟੂਰਨਾਮੈਂਟ ਤੇ ਖੜੀ ਦੀ, ਨਾਲ ਆਪਣਾ ਫੋਨ ਤੇ ਭਾਜੀ ਕੰਮ ਹੁੰਦਾ ਵਾ, ਜਦੋਂ ਫੋਨ ਆ ਜਾਏ ਉਦੋਂ ਕੰਮ ਨਿਕਲ ਜਾਈਦਾ।
ਠੀਕ ਆ ਜੀ। ਅੱਛਾ ਜੀ,
ਹਾਂਜੀ
ਠੀਕ ਆ ਜੀ। ਤੇ ਬਾਕੀ ਮੇਨ ਇਹ ਜਦੋਂ ਮੇਲਿਆਂ ਤੇ ਜਾਂਦੇ ਤੁਹਾਨੂੰ ਮੇਨ ਸੱਦਦੇ ਆ ਮੇਲੇ ਕਰਾਉਣ ਵਾਲੇ?
ਮਾਂ ਜੀ, ਮੇਨ ਸੱਦੀ ਦਾ ਵੀ ਆਪਣਾ ਥੋੜੇ ਕੁ ਦਿਨ ਹੋਇਆ ਭਾਈ ਸਭਰਾ ਬਾਬਾ ਸਾਹ ਸਿੰਘ ਜੀ ਵੱਡੇ ਵੀਰ ਹਰਪ੍ਰੀਤ ਸਭਰਾ, ਨਗਰ ਪੰਚਾਇਤ ਸਭਰਾ, ਉਹਨਾਂ ਨੇ ਭਾਜੀ 5100 ਸਨਮਾਨਿਤ ਕੀਤਾ ਸੀ ਆਪਣਾ ਭਾਜੀ, ਥੋੜੇ ਕੁ ਦਿਨ ਹੋ ਗਏ।
ਠੀਕ ਆ, ਸਹੀ ਹੈ ਜੀ, ਸਹੀ ਹੈ।
ਇੱਦਾਂ ਭਾਜੀ ਫਿਰ ਲਾਗੇ ਜਾਈਦਾ, ਦੁਨੀਆ ਨੂੰ ਵਿਖਾਈਦਾ, ਲੋਕ ਵੇਂਹਦੇ, ਵੇਖ ਕੇ ਪੁਰਾਣਾ ਵੇਲਾ ਚੇਤਾ ਕਰਦੇ, ਬਜ਼ੁਰਗ ਹੋਣੀ ਖੁਸ਼ ਹੁੰਦੇ ਵੱਡੇ ਆਪਣੇ, ਇਹ ਚੀਜ਼ਾਂ ਵੇਂਹਦੇ ਅਗਲੇ, ਆਪਾਂ ਨੂੰ ਵੀ ਖੁਸ਼ੀ ਹੁੰਦੀ ਵੀ ਅਗਲੇ ਨੂੰ ਵੀ ਚਲੋ ਚੀਜ਼ ਵਧੀਆ ਲੱਗੀ ਆ।
ਠੀਕ ਹੈ ਜੀ। ਇਹ ਭਾਜੀ ਜੇ ਕਿਸੇ ਨੇ ਤੁਹਾਨੂੰ ਸੱਦਣਾ ਹੋਵੇ ਕਿਸੇ ਮੇਲੇ ਤੇ ਜਾਂ ਆਪਣਾ ਇਹ ਤੁਹਾਡੇ ਉੱਥੇ ਵਿਖਾਉਣੀ ਹੋਵੇ, ਆਪਣਾ ਕਲਚਰ ਤੁਸੀਂ ਵਿਖਾਉਣਾ ਹੋਵੇ, ਤੇ ਤੁਸੀਂ ਆਪਣਾ ਕੋਈ ਫੋਨ ਨੰਬਰ ਦਿਓ ਜੀ ਤੁਸੀਂ ਕੋਈ ਨਾ ਕੋਈ।
ਹਾਂਜੀ, ਆਪਣਾ ਫੋਨ ਨੰਬਰ ਹੈਗਾ ਭਾਜੀ 99159 36205 ਆਪਣਾ, ਤੇ ਨਾਮ ਆਪਣਾ ਪਵਨਦੀਪ ਸਿੰਘ ਆ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ ਭਾਜੀ।
ਸਹੀ ਹੈ ਜੀ। ਤੇ ਬਾਕੀ ਜਰੂਰ ਵੀਰ ਨੂੰ ਸੱਦੋ ਜੀ ਪ੍ਰੋਗਰਾਮਾਂ ਦੇ ਉੱਪਰ ਜਾਂ ਪਿੰਡਾਂ ਦੇ ਵਿੱਚ ਕਿਤੇ ਮੇਲੇ ਲੱਗਦੇ ਆ ਤੇ ਜਰੂਰ ਵੀਰ ਨੂੰ ਸੱਦੋ। ਜੇ ਕਿਸੇ ਨੇ purana punjab ਵੇਖਣਾ, ਉਹਦੀ ਝਲਕ ਆਪਣੇ ਨਿਆਣਿਆਂ ਨੂੰ ਵਿਖਾਉਣੀ ਆ, ਜਿਹੜਾ ਇਸ ਟਾਈਮ ਜਿਹੜਾ ਪੰਜਾਬ ਪੁਰਾਣਾ ਅਲੋਪ ਹੋ ਚੁੱਕਾ ਉਹ ਤੁਸੀਂ ਵਿਖਾਉਣਾ, ਤੇ ਜਰੂਰ ਵੀਰ ਦੇ ਨਾਲ ਸੰਪਰਕ ਕਰੋ। ਨੰਬਰ ਇਹਨਾਂ ਨੇ ਦਿੱਤਾ ਹੈ, ਇੱਧਰ ਰੇਹੜੀ ਦੇ ਉੱਪਰ ਵੀ ਇਹਨਾਂ ਨੇ ਨੰਬਰ ਲਿਖਿਆ, ਤੇ ਜਰੂਰ ਇਹਨਾਂ ਨੂੰ ਸੱਦੋ ਜੀ ਮੇਲਿਆਂ ਦੇ ਉੱਤੇ ਵੱਧ ਤੋਂ ਵੱਧ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਤਾਂ ਜੋ ਵੀਰ ਹੋਣਾ ਨੂੰ ਕੋਈ ਨਾ ਕੋਈ ਸੱਦੇ ਮੇਲਿਆਂ ਦੇ ਉੱਪਰ ਤੇ ਇਹਨਾਂ ਦਾ ਵੀ ਸਨਮਾਨ ਹੋਵੇ। ਤੇ ਬਾਕੀ ਖਰਚਾ ਇਹਨਾਂ ਨੇ ਦੱਸਿਆ 30 ਤੋਂ 35,000 ਰੁਪਏ ਇਹਨਾਂ ਦਾ ਖਰਚਾ ਆਇਆ, ਤੇ ਜਰੂਰ ਇਹਨਾਂ ਨੂੰ ਸੱਦੋ ਜੀ। ਤੇ ਬਾਕੀ ਠੀਕ ਆ ਜੀ, ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।